ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ। ਮੈਂ ਤੁਹਾਡੀ ਆਪਣੀ Harpreet kaur dhuri, ਬਹੁਜਨ ਮੁਕਤੀ ਪਾਰਟੀ ਸੂਬਾ ਮੀਤ ਪ੍ਰਧਾਨ। ਸੋ ਸਾਥੀਓ, 17 ਤਰੀਕ 9ਵਾਂ ਮਹੀਨਾ 2025 ਨੂੰ ਸੰਗਰੂਰ ਡੀਸੀ ਦਫ਼ਤਰ ਸਾਡੇ ਜਿਹੜੇ ਕਿਰਤੀ ਲੋਕ ਨੇ, ਮਜ਼ਦੂਰ ਨੇ, ਉਹਨਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਜਿਹੜਾ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਜਾ ਰਿਹਾ, ਧਰਨਾ ਰੱਖਿਆ ਗਿਆ। ਸੋ ਪਹਿਲ ਦੇ ਆਧਾਰ ਤੇ ਜੋ ਮਨਰੇਗਾ ਦਾ ਕੰਮ ਬੰਦ ਕਰ ਦਿੱਤਾ, ਉਹਨੂੰ ਬਹਾਲ ਕਰਾਉਣ ਲਈ ਤੇ ਜਿਨ੍ਹਾਂ ਦੇ ਘਰਾਂ ਦੀ ਹੜ੍ਹਮਾਰੀ ਦੇ ਵਿੱਚ ਨੁਕਸਾਨ ਹੋ ਗਿਆ, ਕੜੀ ਵਾਲੇ ਦੇ ਜਿਹੜੇ ਛੱਤਾਂ ਨੇ ਉਹ ਚੋਂਦੀਆਂ ਨੇ, ਉਹਨਾਂ ਦੀ ਮੁਰੰਮਤ ਲਈ, ਮੁਆਵਜ਼ੇ ਦੀ ਮੰਗ ਲਈ, ਈਵੀਐਮ ਮਸ਼ੀਨਾਂ ਨੂੰ ਖਤਮ ਕਰਨ ਲਈ, ਜੋ ਸਾਡੀਆਂ ਜਿਹੜੀਆਂ ਵੋਟਾਂ ਨੇ, ਅਸੀਂ ਵੋਟਾਂ ਪਾਉਂਦੇ ਹਾਂ, ਸਾਡੀਆਂ ਵੋਟਾਂ ਵੀ ਚੋਰੀ ਕੀਤੀਆਂ ਜਾ ਰਹੀਆਂ ਨੇ, ਜਿਹਨੂੰ ਪਾਉਂਦੇ ਹਾਂ ਅਸੀਂ ਉਹਨੂੰ ਵੋਟ ਨਹੀਂ ਜਾਂਦੀ ਸਾਡੀ। ਸੋ ਖਤਮ ਕਰਨ ਲਈ, ਜਿਹੜੀਆਂ ਹੋਰ ਵੀ ਮੰਗਾਂ ਨੇ ਮਜ਼ਦੂਰਾਂ ਦੀਆਂ, ਸਾਡੇ ਕਿਰਤੀ ਲੋਕਾਂ ਦੀਆਂ ਨੂੰ ਲੈ ਕੇ 17 ਤਰੀਕ 9ਵਾਂ ਮਹੀਨਾ 2025 ਨੂੰ ਡੀਸੀ ਦਫ਼ਤਰ ਧਰਨਾ ਰੱਖਿਆ ਗਿਆ। ਸੋ ਵੱਧ ਤੋਂ ਵੱਧ 17 ਤਰੀਕ ਨੂੰ ਸਾਥੀਓ ਪਹੁੰਚੋ। ਸਾਡੇ ਜਿਹੜੇ ਕਿਰਤੀ ਲੋਕ ਨੇ, ਕਿਰਤੀ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ, ਨਾ ਹੀ ਸਰਕਾਰ ਦੇ ਰਹੀ ਆ ਤੇ ਨਾ ਹੀ ਸਰਕਾਰ ਨੇ ਸਾਡੇ ਹੱਕ ਦੇ ਵਿੱਚ ਕੋਈ ਬਿਆਨਬਾਜ਼ੀ ਕੀਤੀ ਆ। ਮੁਆਵਜ਼ੇ ਨੂੰ ਲੈ ਕੇ ਕੁਛ ਨਹੀਂ ਸਰਕਾਰ ਦਾ ਬਿਆਨ ਆਇਆ। ਹਾਲਾਂਕਿ ਝਾੜੂ ਸਰਕਾਰ ਨੇ ਵੱਡੀ ਪੱਧਰ ਤੇ ਵੋਟਾਂ ਸਾਡੇ ਤੋਂ, ਸਾਡੇ ਕਿਰਤੀ ਲੋਕਾਂ ਤੋਂ, ਸਾਡੇ ਮਜ਼ਦੂਰਾਂ ਤੋਂ ਵੱਡੀ ਪੱਧਰ ਤੇ ਵੋਟਾਂ ਜਿਹੜੀਆਂ ਹੈਗੀਆਂ ਨੇ ਲੈਤੀਆਂ ਨੇ, ਪਵਾਈਆਂ ਨੇ, ਪਾਈਆਂ ਵੀ ਨੇ ਸਾਡੇ ਲੋਕਾਂ ਨੇ ਵੱਧ ਵੱਧ ਚੜ੍ਹ ਕੇ। ਸੋ ਇਸ ਕਰਕੇ ਇਹ ਜਿਹੜੀ ਹੈਗੀ ਆ ਝਾੜੂ ਸਰਕਾਰ ਦੀ ਤਸੱਲੀ ਵੀ ਸਾਡੇ ਲੋਕ ਹੀ ਕਰਾਉਣਗੇ। ਸੋ ਮੈਂ ਬੇਨਤੀ ਕਰਦੀ ਹਾਂ, ਖਾਸ ਕਰਕੇ ਜਿਹੜੇ ਮਨਰੇਗਾ ਦੇ ਕੰਮ ਰੁਕੇ ਹੋਏ ਨੇ ਉਹਨਾਂ ਨੂੰ ਬਹਾਲ ਕਰਾਉਣ ਲਈ ਵੱਧ ਤੋਂ ਵੱਧ ਚੜ੍ਹ ਕੇ 17 ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚੋ ਸਾਥੀਓ, ਤਾਂ ਜੋ ਸਰਕਾਰਾਂ ਨੂੰ ਵੀ ਪਤਾ ਲੱਗੇ ਸਾਡੇ ਕਿਰਤੀ ਲੋਕ ਮਜ਼ਦੂਰ ਜਿਹੜੇ ਹੈਗੇ ਨੇ ਜਾਗ ਗਏ ਨੇ, ਇਹਨਾਂ ਦੀਆਂ ਜ਼ਮੀਰਾਂ ਵੀ ਜਾਗ ਚੁੱਕੀਆਂ ਨੇ। ਅਸੀਂ ਵੀ ਆਪਦੇ ਹੱਕ ਮੰਗ ਸਕਦੇ ਹਾਂ, ਅਸੀਂ ਵੀ ਆਪਦੇ ਜਿਹੜੇ ਬੱਚਿਆਂ ਦੇ ਭਵਿੱਖ ਲਈ ਅਸੀਂ ਲੜਾਈ ਲੜ ਸਕਦੇ ਹਾਂ।
ਸੋ ਜੇ ਕਿਸੇ ਨੂੰ ਐਡਰੈਸ ਦਾ ਨਹੀਂ ਪਤਾ ਲੱਗਦਾ ਤਾਂ ਮੇਰਾ ਨੰਬਰ ਦਿੱਤਾ ਹੋਇਆ ਉੱਪਰ ਸਕਰੀਨ ਦੇ ਉੱਤੇ, ਤਾਂ ਨੰਬਰ ਤੇ ਕੰਟੈਕਟ ਕਰਕੇ ਮੇਰੇ ਨਾਲ ਗੱਲ ਕਰ ਸਕਦਾ, ਐਡਰੈਸ ਲੈ ਸਕਦਾ, ਜੇ ਕਿਤੇ ਕਿਸੇ ਸਾਥੀ ਨੂੰ ਨਹੀਂ ਪਤਾ। ਸੋ 17 ਤਰੀਕ 9ਵਾਂ ਮਹੀਨਾ 2025 ਨੂੰ ਵੱਧ ਤੋਂ ਵੱਧ ਚੜ੍ਹ ਕੇ ਡੀਸੀ ਦਫਤਰ ਸੰਗਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ।